ਖਰਾਬ ਕਰੀਏ। ਜਦੋਂ ਰੱਬ ਕਿਸੇ ਨੂੰ ਵੱਡਾ ਬਣਾਉਂਦਾ ਹੈ ਨਾ, ਤਾਂ ਉਹਨੂੰ ਵੱਡੀ ਸੋਚ ਰੱਖਣੀ ਚਾਹੀਦੀ ਹੈ। ਜਦੋਂ ਰੱਬ ਕਿਸੇ ਨੂੰ ਵੱਡੇ ਅਹੁਦੇ ਦਿੰਦਾ, ਵੱਡਾ ਇਨਸਾਨ ਬਣਾਉਂਦਾ, ਉੱਚੀ ਸੁੱਚੀ ਸੋਚ ਦਿੰਦਾ, ਉਹਨੂੰ ਛੋਟੀਆਂ ਗੱਲਾਂ ਕਰਕੇ ਆਪਣੀ ਸ਼ਖਸੀਅਤ ਨੂੰ ਖਰਾਬ ਨਹੀਂ ਕਰਨਾ ਚਾਹੀਦਾ। ਧਿਆਨ ਦੇਣਾ, ਇੱਕ ਬਹੁਤ ਸਿਆਣਾ ਵੱਡਾ ਬੰਦਾ ਹੋਵੇ, ਚਾਹੇ ਧਨਾਢ ਵੀ ਲਾ ਲਓ, ਚਾਹੇ ਵੱਡੇ ਅਹੁਦੇ ਵਾਲਾ ਵੀ ਬੰਦਾ ਲਾ ਲਓ, ਉਹ ਐਵੇਂ ਛੋਟੀਆਂ ਛੋਟੀਆਂ ਨਿੱਕੀਆਂ ਨਿੱਕੀਆਂ ਗੱਲਾਂ, ਕਿਸੇ ਦੀ ਨਿੰਦਿਆ ਕਰੀ ਜਾਏ, ਕਿਸੇ ਨੂੰ ਮਾੜਾ ਕਹੀ ਜਾਏ, ਕਿਸੇ ਦੀ ਧੀ ਭੈਣ ਨੂੰਹ ਬਾਰੇ ਮਾੜਾ ਬੋਲੀ ਜਾਏ, ਯਾਦ ਰੱਖਣਾ, ਉਹਦੀ ਸ਼ਖਸੀਅਤ ਖਰਾਬ ਹੋ ਜਾਂਦੀ ਹੈ। ਦੁਨੀਆ ਬੜੀ ਸਿਆਣੀ ਹੈ। ਦੁਨੀਆ ਸੋਚਦੀ ਹੈ ਵੀ ਇਹ ਬੰਦਾ ਜਿਹੜਾ ਕਿਸੇ ਬਾਰੇ ਜਦੋਂ ਇਹਨੂੰ ਮਿਲੀਏ ਐਦਾਂ ਹੀ ਗਲਤ ਬੋਲਦਾ ਹੈ, ਇਹ ਤੇ ਮੇਰੇ ਬਾਰੇ ਵੀ ਬੋਲ ਸਕਦਾ। ਜੇ ਉਹਦਾ ਲਿਹਾਜ਼ ਨਹੀਂ ਕਰਦਾ ABC ਕਿਸੇ ਦਾ, ਤੇ ਇਹ ਮੇਰੇ ਬਾਰੇ ਵੀ ਬੋਲ ਸਕਦਾ। ਇਸ ਕਰਕੇ ਉਹ ਬੰਦਾ ਜਿਹੜਾ ਹੈ, ਉਹ ਚੰਗਾ ਨਹੀਂ ਰਹਿੰਦਾ। ਬਾਣੀ ਵਿੱਚ ਬਹੁਤ ਪਿਆਰੀਆਂ ਪੰਕਤੀਆਂ, ਫਿਰ ਸੁਣਾਵਾਂਗੇ। ਉਹ ਕਹਿੰਦੇ ਐਦਾਂ ਮਸ਼ਹੂਰ ਹੋ ਜਾਂਦਾ, ਲੋਕਾਂ ਦਾ ਉਹਦੇ ਤੋਂ ਵਿਸ਼ਵਾਸ ਹੀ ਉੱਠ ਜਾਂਦਾ। ਕਹਿੰਦੇ, "ਛੱਡੋ ਪਰਾਂ ਯਾਰ, ਇਹਦੇ ਕੋਲ ਖਲੋਣਾ ਕੀ ਹੈ, ਕਿਹੜਾ ਕਦੀ ਚੰਗੀ ਗੱਲ ਕਰਦਾ ਹੈ।" ਉਹ ਚੁਗਲੀ ਕਰਕੇ ਮਸ਼ਹੂਰ ਹੋ ਜਾਂਦਾ, ਲੋਕੀ ਉਹਨੂੰ ਚੁਗਲਬਾਜ਼, ਚੁਗਲਖੋਰ ਬਾਣੀ ਵਿੱਚ ਲਿਖਿਆ ਕਹਿੰਦੇ ਨੇ। ਇਸ ਕਰਕੇ ਜੇ ਰੱਬ ਨੇ ਸਾਨੂੰ ਵੱਡੇ ਬਣਾਇਆ, ਵੱਡੇ ਦਾ ਮਤਲਬ ਇਹ ਨਹੀਂ ਵੀ ਆਪਾਂ ਹੰਕਾਰ ਕਰੀਏ। ਜੇ ਸਾਨੂੰ ਇੱਜ਼ਤਦਾਰ ਬਣਾਇਆ ਤੇ ਐਵੇਂ ਛੋਟੀਆਂ ਛੋਟੀਆਂ ਗੱਲਾਂ ਕਰਕੇ, ਕਿਸੇ ਦੀ ਤੋਹੀਨ ਕਰਕੇ, ਕਿਸੇ ਦੀ ਨਿੰਦਿਆ ਕਰਕੇ, ਕਿਸੇ ਨਾਲ ਈਰਖਾ ਕਰਕੇ ਆਪਣੀ ਇੰਨੀ ਉੱਚੀ ਸੁੱਚੀ ਸ਼ਖਸੀਅਤ ਨੂੰ ਖਰਾਬ ਨਹੀਂ ਕਰਨਾ ਚਾਹੀਦਾ। ਥੱਪ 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 ਖੱਪੇ ਬਹੁਤ।